ਬੜੇ ਕੀ ਹਾਲ ਚਾਲ, ਓਕੇ ਦੀ ਰਿਪੋਰਟਾਂ ਤੇ ਅਸੀਂ ਖੋਲਣ ਲੱਗ ਪਏ ਬੰਪਰ। ਕਿਉਂ ਖੋਲਦੇ ਕਿਉਂ ਨਹੀਂ?
ਮਸ਼ੀਨ ਨਾ ਕੱਸੇ ਉਹਦੇ ਨਾਲ ਹੀ
ਓਏ ਖੁੱਲ ਜਾਣੇ ਆ, ਜ਼ੋਰ ਲਾ ਮਾੜਾ ਜਿਹਾ। ਹਾਂ, ਇੱਥੋਂ ਚੱਕ। ਆ ਖੁੱਲ ਗਿਆ, ਹੋ ਗਿਆ ਨਾ ਢਿੱਲਾ। ਮਾੜੇ ਮਾੜੇ ਢਿੱਲੇ ਕਰ ਲਾ ਪਹਿਲਾਂ, ਉਹ ਵੀ ਚੀਜ਼ ਵੀ ਕਰ ਲਾ।
ਹੋਵੇ।
ਮਸ਼ੀਨ ਨਾਲੋਂ ਹੱਥ ਨਾਲ ਕੱਸੇ ਜ਼ਿਆਦੇ ਕੱਸੇ ਜਾਂਦੇ ਆ ਮਸ਼ੀਨ ਨਾਲੋਂ, ਮਸ਼ੀਨ ਵਾਲੇ ਢਿੱਲੇ ਹੋ ਜਾਂਦੇ। ਲਓ ਵੀ ਮਿੱਤਰੋ, ਮਹਿੰਦਰਾ ਬੰਪਰ ਤੋਂ ਬਿਨਾਂ ਤੁਹਾਨੂੰ ਕਿਹਾ ਸੀ ਰਾਤੋਂ ਰਾਤ ਲਾ ਦੇਣਾ ਸੀ, ਤੇ ਤੁਸੀਂ
ਮੇਜ਼ ਵੀ ਚਾਹੀਦੀ। ਇੱਤੜ ਦਾ ਨਹੀਂ ਆਉਣਾ।
ਚੈੱਕ ਕਰ ਲਓ। ਇੱਧਰਲੇ ਵੀ ਢਿੱਲੇ ਕਰ ਲਾ,
ਮੇਜ਼ ਰੱਖਣਾ ਇਹਦੇ ਥੱਲੇ।
ਰੱਖਾਂਗੇ ਮਾੜੇ ਨਟ ਤਾਂ ਢਿੱਲੇ ਕਰ ਪਹਿਲਾਂ। ਅੰਦਰ ਪੱਤੀ ਲਵਾ ਕੇ ਵੈਲਡਿੰਗ ਕੀਤੀ ਦੂਜੇ ਨਟ,
ਕਿਹੜੀ?
ਉਹ ਜਿਹੜੀ ਜਿਹਦੇ ਨਾਲ ਨਟ ਲੱਗੇ ਕੇਸੇ 'ਚ।
ਉਹ ਤਾਂ ਵੈਲਡਿੰਗ, ਪੱਕੀ ਵੈਲਡਿੰਗ।
ਬਸ ਠੀਕ ਆ ਫਿਰ ਤਾਂ। ਲਓ ਜੀ, ਆ ਵੀ ਹੋ ਗਿਆ ਢਿੱਲਾ ਮਿੱਤਰੋ, ਇੱਦਾਂ ਹੀ ਆ ਫਿਰ। ਓਏ ਹੁਣ ਆਪਾਂ ਜਦੋਂ ਆਪਣੇ ਸਵਰਾਜ ਦੇ ਬੰਪਰ ਲਾ,
ਮੈਂ ਵੇਟ ਵੀ ਵੇਟ ਵੀ ਲਿਆ ਉਹਨੇ, ਕਦੀ ਵੇਟ ਕਦੀ ਬੰਪਰ। ਉਹ ਸੱਚ ਮੈਨੂੰ ਤੂੜੀ ਵਾਰੀ ਵੀ ਲਾਉਣਾ ਪੈਣਾ,
ਹਾਂ ਕਿਉਂ?
ਗੇੜੇ ਨਹੀਂ ਲਾਉਣੇ ਉਹਨਾਂ ਘਰੇ ਭੈਣ ਚੋ ਵੜਦਾ
ਚਲੋ ਸ਼ਾਬਾਸ਼, ਉਹ ਤਾਂ ਲਾ ਲਿਆ ਕਰਾਂਗੇ।
ਬਈ। ਨਾਟ ਬੜੇ
ਹੁਣ ਆਪਾਂ ਦੱਸਾਂ ਕੀ ਕਰਨਾ?
ਮੂਰਲੇ ਬਹੁਤ ਟਾਈਟ ਆ, ਖੁੱਲ ਗਏ।
ਓਏ ਉਹ ਤਾਂ ਖੁੱਲ੍ਹ ਗਈ। ਹੁਣ ਤੈਨੂੰ ਮੈਂ ਦੱਸਾਂ ਕੀ ਕਰਨਾ। ਜਦੋਂ ਆਪਾਂ ਯੂ ਪੈਪ ਲਾਈ, ਉਹ ਯੂ ਪੈਪ ਕਹਿੰਦੇ, ਜਦੋਂ ਆਪਾਂ ਸਵਰਾਜ ਦੀ ਉਹ ਲਾਇਆ ਨਾ ਬੰਪਰ, ਤੇ ਉਦੋਂ ਯੂ ਪੈਪ ਤੇਰੇ ਬਰਾਬਰ ਆਹ ਕਰਾ ਦੇਣੀ ਓਨੀ ਕੁ ਉੱਚੀ ਕੁ।
ਹਾਂ। ਮੈਂ ਤਾਂ ਹੋਰ ਚੱਕ ਦੇਣੀ।
ਓਏ ਹੋਰ ਉਹੀ ਭੋਰਾ ਭੋਰਾ ਚੱਕ ਦਾਂਗੇ, ਚੱਕ ਕੇ ਉਹਦੇ ਨਾਲ ਇੱਕ ਮੈਂ ਸਪੋਰਟ ਵੇਖੀ।
ਲਿਆ ਮੇਜ਼, ਮੇਜ਼ ਲਿਆ ਚਾਚੇ ਨੂੰ ਕਿੱਧਰ ਗਿਆ
ਚਾਚਾ ਆ ਜਾਊਗਾ, ਉਹ ਨਹੀਂ ਕਹਿੰਦਾ, ਤੂੰ ਆ ਜਾ ਖੋਲ।
ਗਾਲਾਂ ਵਾਲਾ ਗਿਆ
ਮੇਜ਼ ਕਿੱਥੇ ਪਿਆ?
ਮੇਜ਼। ਉਹ ਰੋਟੀ ਵੀ ਨਹੀਂ ਖਾਧੀ ਇਹਦੇ ਚ, ਪੱਠੋ ਪੱਠੀ ਹੋਇਆ ਪਿਆ
ਲਓ ਵੀ ਮਿੱਤਰੋ, ਕਹਿੰਦੇ ਧਰਤੀ ਪੱਟ ਵਾਲੇ ਆ ਗਏ,
ਕੰਮ, ਪੱਠੋ ਪੱਠੀ ਹੋਇਆ।
ਕੰਮ ਪੱਠੋ ਪੱਠੀ ਹੋਇਆ ਪਿਆ। ਵੇਖੋ ਪੱਠੇ ਲੱਦੇ ਪਏ ਆ, ਤੇ ਲਿਆ ਚੱਕ ਕੇ ਛੇਤੀ ਭੱਜਿਆ, ਟਾਈਮ ਹੈ ਨਹੀਂਗਾ। ਇਸ ਤੋਂ ਬਾਅਦ ਅਸੀਂ ਕੰਮ ਸਾਨੂੰ ਬਹੁਤ ਰਾਤ ਤੱਕ ਕੰਮ ਹੁੰਦੇ। ਹੁਣ ਜਾ ਕੇ ਅਸੀਂ ਵੀਹ ਪੱਚੀ ਬੋਰੀਆਂ ਖਾਦ ਦੀਆਂ ਵੀ ਲਾਉਣੀਆਂ ਹਾਲੇ, ਪਰ ਸਵੇਰੇ ਮੈਂ ਟਰੈਕਟਰ ਤੇ ਲੱਦ ਕੇ ਲੈ ਆਇਆ ਸੀ, ਤੇ ਪੱਟੇ ਪਿੱਛੇ ਪਾਈਆਂ ਟਰੈਕਟਰ ਐ ਮੂਹਰੇ ਕੁਛ ਨਹੀਂ ਨਾ ਆਪਣੇ ਵਾਲੇ ਸਵਰਾਜ ਦੇ ਕੋਈ ਵੇਟ ਨਹੀਂ, ਕੁਛ ਨਹੀਂ, ਪੱਬ ਹੀ ਨਹੀਂ ਲੱਗਦੇ ਸੀ ਟਰੈਕਟਰ ਦੇ।
ਉਹ ਸੱਚ ਇੱਕ ਹੋਰ ਚੀਜ਼ ਵੇਖਣੀ ਹੈ,
ਕੀ ਇੱਕ ਇੱਥੇ ਪੈਪ ਪੂਪ ਲੈ ਆਂਦੀ ਆ, ਸਮਾਨ ਲੈ ਆਂਦਾ, ਸਿੱਧਾ ਪਾਉਣਾ ਅੰਦਰ ਨੂੰ।
ਕੋਈ ਪਤਾ ਨਹੀਂ ਇਹਦੇ ਤੇ ਰੱਖ ਕੇ ਵੱਢਣਾ ਪਏ।
ਆ ਲਓ ਵੀ, ਆ ਮੇਰਾ ਭਤੀਜ ਜਾਂਦਾ। ਭਤੀਜ
ਓਏ ਇੱਧਰ ਪਾਈ ਵੇਖੀ, ਮਾਰੀ ਲਾਈਟ ਵੇਖੀਏ ਬਰਾਬਰ। ਓ ਯਾਰ ਲਾਈਟ ਮਾਰ।
ਭਤੀਜਾ ਦੀ ਸ਼ਕਲ ਦਿਖਾ ਮਾੜੀ ਜੀ।
ਕੀ ਹੋ ਗਿਆ?
ਇਹ ਬੰਪਰ ਖੋਲਣ ਲੱਗੇ ਭਰਾਵਾ। ਹਾਂ ਤੂੰ ਦੱਸ ਕੀ ਕਹਿਣਾ?
ਵੱਡਾ ਕਰਨ ਲੱਗੇ ਥੋੜਾ ਕਰ ਦਈਏ,
ਵੱਡਾ ਵਾਣਾ ਵੱਡਾ, ਇਹਦੇ ਥੱਲੇ ਬੇਸਾਂ ਲਵਾ ਕੇ।
ਫੁੱਟ ਕੁ ਕਰ ਦਈਏ।
ਚਲੋ ਵੱਡੇ ਕੰਮ ਕਰੀਦੇ ਹੁਣ, ਕਹਿੰਦੇ ਨੇ ਵੱਡੇ ਕੰਮ ਕੀ ਵੇ ਨਾ।
ਸਹੀ ਤੇ ਉਹ ਯਾਰ ਇੱਕ ਬੰਨਾ ਵੱਡਾ ਛੋਟਾ ਸੀਗਾ ਬਸ ਉਹ ਠੀਕ।
ਸੋਹਣਾ ਲੱਗਦਾ ਡੈਕ, ਥੱਲੇ ਵੀ ਆ ਇੱਕ।
ਹਾਂ, ਇੱਕ ਥੱਲੇ ਬੇਸ,
ਇੱਕ ਹੋਰ ਪੇਟੀ ਲਾ ਦੇਣੀ ਨਗਰ ਕੀਰਤਨ ਦੇ।
ਇੱਕ ਹੋਰ ਪੇਟੀ ਲੱਗ ਗਈ।
ਉਹ ਚੱਕੀ ਫਿਰ ਮੇਜ਼ ਲਿਆ ਪਿੱਛੇ।
ਲੈ ਕਿੱਥੇ ਪਿਆ ਮੇਜ਼ ਪਿੱਛੇ ਆਪ ਰੱਖਿਆ ਆ। ਫੜੀ, ਕਿੱਥੇ ਲਾਉਣਾ ਲਾਲ ਜਿਹਾ।
ਚਾਚਾ ਵੇਖਦਾ ਮੇਜ਼ ਲਾ ਦੂੰ, ਨਹੀਂ ਤਾਂ ਫਿਰ ਆ ਗਈ ਚਾਚਾ।
ਉਹ ਵੀ ਮਿੱਤਰੋ ਠਾ ਠਾ ਹੋਈ ਪਈ ਆ। ਵੀ ਮਿੱਤਰੋ ਨਟ ਖੋਲੀ ਜਾਂਦੇ ਆ। ਅੱਛਾ, ਇੱਕ ਖੋਲ ਵੀ ਦਿੱਤਾ ਮੁੰਡੇ ਨੇ ਯਾਰ। ਫੋਕਸ ਜਿਹਾ ਨਹੀਂ ਹੁੰਦਾ ਰਾਤ ਨੂੰ, ਪਤਾ ਨਹੀਂ। ਆ ਹੁਣ ਹੋ ਗਿਆ
ਲਓ ਵੀ ਮਿੱਤਰੋ, ਕਹਿੰਦੇ ਲੱਗ ਗਏ ਸੀ ਬੰਪਰ ਖੋਲਣ
ਕੰਮ ਤਰ੍ਹਾਂ ਦੇ ਵੱਡੇ ਵੱਲੀਏ ਆ ਲੱਖਾ ਜਾਂਦਾ। ਓਏ ਆ ਹੈੱਡ ਲਾਈਟਾਂ ਬਦਲਾਈ
ਹਾਲੈਂਡ ਵਾਲਿਆਂ ਨੂੰ।
ਹੈ
ਤਾਂ ਚੱਕ ਕੇ ਰੱਖ ਬੰਪਰ
ਤਾਂ ਕਹਿੰਦਾ ਮੈਂ ਇੰਨਾ ਭਾਰਾ ਕਿੱਥੋਂ ਚੱਕ ਲੂੰ ਯਾਰ।
ਮੜਾ ਜਿਹਾ ਚੱਕ ਨਾ, ਸਪੋਰਟ ਜੀ ਦੇ।
ਮਾੜੀ ਜਿਹੀ ਸਪੋਰਟ ਦਿੱਤੀ ਆ। ਮਿੱਤਰੋ ਬਿਨਾਂ ਬੰਪਰ ਤੋਂ ਕਿਹੋ ਜਿਹਾ ਲੱਗੂ ਇਹ?
ਕੱਲ ਨੂੰ ਸਿੱਧਾ ਵੀ ਹੋ ਜਾਣਾ ਤਾਂ ਨੂੰ ਰੱਬ ਵੱਲ ਨੂੰ ਵੀ,
ਕੱਲ੍ਹ ਨੂੰ ਲੰਮਾ ਕਰਾ ਦੇਣਾ ਇਹ।
ਰੱਬ ਵੱਲ ਨੂੰ ਵੀ ਹੋ ਜਾਣਾ ਟਰੈਕਟਰ।
ਕਿਉਂ
ਰੱਬ ਵੱਲ ਨੂੰ ਕਰਨਾ ਨਹੀਂ ਤਾਂ ਨੂੰ ਬੰਪਰ ਲਾ ਕੇ ਸਿੱਧਾ ਤਾਂ ਨੂੰ।
ਕੱਲ੍ਹ ਨੂੰ ਕਦੋਂ ਚੁਕਾਉਣਾ?
ਹਮ, ਕੋਈ ਪਤਾ ਨਹੀਂ ਜਿੱਥੇ ਮੂਡ ਬਣ ਕੀ ਕੀ ਕਹਿਣਾ।
ਇੰਨੇ ਕੁ ਭਾਰ ਨਾਲ ਤਾਂ ਨਹੀਂ ਚੁਕੀ ਜਾਣਾ ਇਹ।
ਮੈਂ ਕਿਹਾ ਤਾਂ ਨੂੰ ਚੁਕਾ ਦੇਣਾ ਕੱਲ ਨੂੰ।
ਅੱਛਾ
You mean stunt.
ਓ ਮੈਂ ਕਿਹਾ ਪਤਾ ਨਹੀਂ
ਚੱਕ ਚੱਕ ਯਾਰ, ਨਾਟ ਨਹੀਂ ਖੋਲਦਾ
ਮਾੜਾ ਜਿਹਾ ਢਿੱਲਾ ਕਰ। ਉਹ ਯਾਰ ਇੰਨਾ ਕੁ ਤਾਂ ਹੋਣਾ ਮਾੜਾ ਮੋਟਾ ਜਿੰਨਾ ਜੋ ਤੂੰ ਕਹਿੰਦਾ।
ਯਾਰ, ਉਹ ਚੂੜੀ ਮਰ ਜੂਗੀ ਨਾੜ ਦੀ।
ਪਹਿਲਾਂ ਪਰਲਾ ਕਰੇ ਯਾਰ, ਮੂਹਰਲਾ ਖੋਲਣ ਲੱਗ ਪਿਆ ਤੂੰ, ਉਹੀ ਤਾਂ ਗੱਲ ਆ। ਪਹਿਲਾਂ ਪਰ ਪਿਛਲਾ ਖੋਲ।
ਉਹ ਸੱਚ ਉਧਰੋਂ ਵੀ ਢਿੱਲਾ ਨਹੀਂ, ਪਿਛਲੇ ਤੇ ਤਾਂ ਖੜਨਾ ਦਿਮਾਗ ਦੇ ਗੰਗਲੂ।
ਖੜਨਾ ਤਾਂ ਹੈਗਾ।
ਚੱਲ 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 ਚੱਲ, ਆ ਜਾ ਆ ਜਾ।
ਸਵੇਰੇ ਤੇਲ ਦਾ ਕੰਮ ਕਰਾ ਕੇ ਲਿਆਉਣਾ, ਉਹਨੂੰ ਪੁੱਛਣਾ ਚਰਨੇ ਨੂੰ ਵੀ ਪੰਪ ਤੋਂ ਤੇਲ ਲੀਕ ਕਾਹਤੋਂ ਕਰਦਾ।
ਉਹ ਭਰਾਵਾ ਸੱਤ ਵਜੇ ਘਰੇ, ਉਹ ਹਜੇ ਆਉਂਦੇ ਅੱਠ ਨੌ ਵਜੇ।
ਜੇ ਖੁੱਲੀ ਹੋਈ ਤਾਂ ਵੇਖ ਲਾਂਗੇ।
ਤੇ ਮੈਂ ਵੇਂਦਾ ਰਿਹਾ।
ਮਤਲਬ ਕੰਮ ਟਾਪੋ ਟਾਪ ਹੋਇਆ ਪਿਆ। ਬਾਕੀ ਤੁਸੀਂ ਚੈੱਕ ਲੱਗ ਗਈ ਰੇ ਮੇਰੀ ਭੈਣ ਕੀ ਲੱਗ ਗਈ ਓਏ ਯਾਰ, ਉਂਝ ਹੀ ਕਮਾਈ ਜਾ। ਹਾਂ
ਉਹ ਖੜ ਜਾਂਦਾ ਮੜੇ ਜਿਹੇ ਖੜ।
ਮਿੱਤਰੋ ਹੁਣ ਅਸੀਂ ਬੰਪਰ ਬੰਪਰ ਖੋਲ ਕੇ ਫਿਰ ਮਿਲਦੇ ਤੁਹਾਨੂੰ। ਆਹ ਕਿਹੜਾ ਆ ਗਿਆ? ਕੌਣ ਆ ਗਿਆ ਭਾਈ?
ਸੁੱਖੇ ਬੰਪਰ ਚੱਕੀ, ਬੰਪਰ ਚੱਕੀ ਮੇਰਾ ਵੀਰ।
ਇਹ ਇਹ ਆ ਗਿਆ ਮੇਰਾ ਜਿਗਰੀ ਯਾਰ। ਤੂੰ ਬਾਈ ਤੂੰ ਕਿੱਥੇ ਗਵਾਚਿਆ ਸੀ?
ਚੱਕ ਚੱਕ ਚੱਕ।
ਇਹ ਕਿੱਥੇ ਗਵਾਚਿਆ ਸੀ? ਇਹ ਬਾਈ ਆਡੇ ਕਹਿੰਦਾ ਮੈਂ ਤੀਸ ਮਾਰ ਖਾਨ ਬਣਦਾ ਹੈ, ਟੋਪੀ ਜੀ ਲੈ ਕੇ।
ਇਹ ਫੇਰ ਉੱਥੇ ਹੀ ਗਿਆ ਚਲੇ ਜਿੱਥੋਂ ਆਇਆ। ਉੱਤੋਂ ਫੜ ਉੱਤੋਂ, ਉਹ ਲਾਈਟ ਟੁੱਟੇ ਨਹੀਂ ਭਾਈ, ਸਾਈਡਾਂ ਤੋਂ ਫੜ।
ਸ਼ਕਲ ਦਿਖਾ ਚਾ ਇਸ ਤਰ੍ਹਾਂ ਹੀ ਇਦਾਂ ਦਾ ਬਾਈ ਅੰਦਰੋਂ
ਚੱਲ ਤਾਂ ਵੇਖੀਏ, ਜਿੰਮ ਲਾਉਂਦਾ, ਜਿੰਮ ਲਾਉਂਦਾ ਜ਼ੋਰ ਵੇਖੀਏ ਤਾਂ।
ਅੰਦਰੋਂ। ਉਹ ਜਿਮ ਲਾ ਗਿਆ ਓਏ ਭਾਂਦੀ ਆਵੇ ਸੁੱਖਾਂ।
ਹਾਂ ਤਾਂ ਚੱਕ, ਥੋੜਾ ਘੱਟ, ਥੋੜਾ ਘਟਾ, ਥੋੜਾ ਜਿਹਾ ਘਟਾ, ਥੋੜਾ ਜਿਹਾ ਘਟਾ, ਥੋੜਾ ਚੱਕ।
ਥੋੜਾ ਘਟਾ, ਬਾਹਲਾ ਨਾ ਚੱਕ, ਥੋੜਾ ਹੀ ਚੱਕੀ।
ਬਸ ਇੱਥੇ ਰੱਖੀ ਮੇਰਾ ਭਰਾ, ਥੋੜਾ ਜਿਹਾ ਫੇਰ ਘਟਾ ਦੇ,
ਮੇਰੇ ਵੀਰੇ ਉਹ ਜਿਮ ਲਾਉਂਦਾ ਮੁੰਡਾ, ਸੱਤਰ ਕਿਲੋ ਦਾ ਬੰਪਰ ਚੱਕੀ ਫਿਰਦਾ।
ਫੇਰ ਚੱਕ। ਰੋਕ ਯਾਰ, ਉਹ ਨਾਲ ਹੱਥ ਪਵਾ ਦੇ ਯਾਰ, ਫੇਰ ਉਹੀ ਕੰਮ।
ਉਹ ਯਾਰ ਗੱਲ ਹੱਥ ਪਵਾਇਆ ਮੇਰੇ ਵੀਰੇ, ਸੁੱਖਾ ਕਹਿੰਦੇ ਇਹਨੂੰ।
ਕੁਛ ਨਹੀਂ, ਨਾਟ ਜਿਹਾ ਕੱਸ ਦੇ,
ਸੱਤਰ ਕਿਲੋ weight ਚੱਕੀ ਫਿਰਦਾ ਕੱਲਾ ਹੀ। ਮੈਂ ਵੇਲੋ ਛੱਡਤਾ। ਲਓ ਵੀ ਮਿੱਤਰੋ, ਸ਼ਾਨਾ ਸਿਆਂ ਤੇ ਲੱਭਾ ਸਿਆਂ ਆ ਗਿਆ। ਲੱਭੇ ਆ ਕੀ ਖਾਈ ਜਾਂਦਾ ਆ? ਆਓ ਇਹ ਜਾਂਦਾ
ਉਹ ਬਾਲਾ ਨਾ ਚੱਕ, ਉਹ ਬਾਲਾ ਨਾ ਚੱਕ।
ਹੌਲੀ ਹੋ ਮਾੜਾ ਮੋਟਾ ਉਹਨਾਂ ਕੋ।
ਖੁੱਲ ਗਏ ਨਾਟ ਸਾਰੇ, ਖੁੱਲ ਗਏ ਆ, ਸਲਿੱਪ ਹੋ ਗਏ।
ਨਹੀਂ ਤੂੰ ਕੀ ਵੇਨਾ ਫੋਨ ਤੇ?
ਓਏ ਮਾਰੀ ਲਾਈਟ ਇਹਨੂੰ,
ਲੈ ਇੱਧਰ ਹੱਥ ਪਵਾ ਤੂੰ, ਤੈਨੂੰ ਹੱਥ ਪਾਉਣ ਲਈ ਕਿਹਾ।
ਪਾ ਲਓ ਹੱਥ, ਪਰਲੇ ਬੰਨੇ ਪਾਵਾਂ। ਇੱਕ ਨਾਟ ਰਹਿ ਗਿਆ, ਇੱਕ ਨਾਟ, ਇੱਕ ਨਾਟ ਰਹਿ ਗਿਆ ਇੱਧਰ, ਇੱਕ ਨਾਟ।
ਇੱਧਰ ਸਾਰੇ ਕੱਢਤੇ ਓਏ, ਇੱਧਰੋਂ ਪਾ ਕੇ ਰੱਖਿਓ ਮਾੜੀ।
ਆ ਫਲੈਸ਼ ਮਾਰ ਸ਼ਾਨੇ ਇੱਧਰ।
ਸਾਨੇ ਉਧਰ ਹੱਥ ਵੀ ਪਾਈ ਲੱਭੇ, ਹੱਥ ਪਾ ਕੇ ਰੱਖੀ ਨੇ।
ਚੱਕ ਬੰਪਰ ਚੱਕੋ ਥੋੜਾ ਜਿਹਾ, ਬਸ ਬਸ ਚੱਕ ਹੋਰ,
ਸੱਤਰ ਕਿਲੋ ਦਾ ਭਾਰ ਹੀ ਆ, ਬਾਹਲਾ ਨਹੀਂ ਗਏ ਮਾੜੇ ਚੱਕੇ।
ਫੋਨ ਕਰ ਫੋਨ ਲੱਗਾ।
ਬਸ
ਇਹ ਵੇਖੀ ਇਹਦਾ ਤੂੰ ਉਹ ਕੱਢਣਾ,
ਮੋੜਨ ਚੱਲੇ ਜਿੰਦਾ ਸੀਗਾ।
ਹਾਂ
ਚੱਕੋ ਬੰਪਰ, ਬਸ ਬਸ ਇੱਥੇ ਹੀ ਰਹਿਣ ਦੇ।
ਪਟਾਕਾ ਪਾਉਣਾ ਕੋ ਵੱਡਾ।
ਚੱਕੋ ਮੜ,
ਤੂੰ ਕਿੱਧਰ ਫਿਰਦਾ ਪਹਿਲਾਂ ਮੈਨੂੰ ਤੂੰ ਦੱਸ,
ਮੈਂ ਦੁਕਾਨ ਤੇ ਚੱਲਾ ਸੀ,
ਬਸ ਇੱਥੇ ਹੀ ਰੱਖੀ।
ਦੁਕਾਨ ਤੇ ਕੀ ਆ?
ਸੇਵੀਆਂ ਲੈਣ ਚੱਲਾ ਸੀ।
ਠੀਕ ਆ, ਲੈਣ ਚੱਲਾ।
ਭੈਣ ਜੋ ਰੋਜ਼ ਹੀ ਸੇਵੀਆਂ ਦਾ
ਹੌਲੀ ਚੱਕੋ ਮਾੜਾ ਜਿਹਾ, ਉਹਨਾਂ ਕੁ ਚੱਕੋ ਨਾ।
ਬਈ। ਨਾਟ ਰਹਿ ਗਿਆ ਅੱਧਾ, ਚੱਕ।
ਐਵੇਂ ਇੱਕ ਪਿਆ ਤਾਂ ਹੈ।
ਉਹ ਤੇਰਾ ਬੁੜਾ ਅੱਧਾ ਹੀ ਰਹਿ ਗਿਆ ਉਹ ਵੀ ਇੱਕ ਜਿਹੜਾ ਚੱਕ।
ਬਾ ਚੱਕ ਲਿਆ। ਇਧਰੋਂ ਸਾਡੇ ਵੱਲੋਂ ਤਾਂ ਭਾਰ ਪੂਰਾ ਚੱਕਿਆ ਹੋਇਆ। ਹੋਰ
ਬਸ ਹੁਣ ਰਹਿ ਗਿਆ ਅੱਧਾ ਨਾਟ ਬਈ, ਆਪਦੇ ਚਕੰਨੇ ਹੋ ਜਾਓ। ਇਹ ਵੀ ਖੁੱਲਣ ਲੱਗਾ।
ਚੁੱਕਣਾ ਹੀ ਆ, ਇਹਨੂੰ ਬੰਦ ਕਰ ਲੈ ਯਾਰ ਫੋਨ ਨੂੰ ਦੋ ਮਿੰਟ।
ਪਾ ਦੇ ਹੱਥ ਮਾਂ ਨੂੰ, ਉਹਨੂੰ ਡੈਡੀ ਆਪਦੇ ਨਾਲ
ਨਾ
ਆ
ਉੱਥੋਂ ਪਵਾ ਉੱਥੋਂ।
ਉੱਥੋਂ ਹੱਥ।
ਉੱਥੋਂ ਪਾਉਣਾ
ਹਾਂ ਵੀ ਚਾਚਾ ਗਏ ਆ। ਲਾ ਵੱਡਾ ਲਵਾਉਣਾ, ਵੱਡਾ ਵੱਡਾ ਹੀ ਲਵਾਉਣਾ, ਉਹੀ ਤੈਨੂੰ ਦੱਸਿਆ, ਵੱਡਾ ਲਾਉਣ ਲੱਗੇ।
ਲੰਬਾ ਕਰਨ ਲੱਗੇ, ਖੁੱਲ ਗਏ ਭਾਈ।
ਖੋਲ ਕੇ
ਸਾਰੇ ਖੁੱਲ ਗਏ।
ਆਉਣ ਦੇ ਥੱਲੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਛੱਡ ਦੇ, ਛੱਡ ਦੇ, ਛੱਡ ਦੇ,
ਹੌਲੀ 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 ਰੱਖਿਓ, ਹੌਲੀ। ਮੇਜ਼ ਮੇਜ਼ ਆ ਥੱਲੇ, ਮੇਜ਼ ਤੇ ਰੱਖ ਦੇ। ਓਏ ਖੜ ਜਾ।
ਛੱਡ ਦੇ, ਛੱਡ ਦੇ।
ਚੱਲ।
ਕਿੱਧਰ ਗਿਆ?
ਨਹੀਂ ਕੁਛ ਨਹੀਂ, ਮੈਂ ਕਿਤੇ ਇੱਥੋਂ
ਆਉਣ ਦੇ, ਆਉਣ ਦੇ, ਆਉਣ ਦੇ, ਬਸ।
ਲਾਓ। ਓਏ ਯਾਰ ਐਂ ਕਿਵੇਂ ਜੇ ਕਿਵੇਂ ਦਾ ਲੱਗਦਾ ਥੱਲੇ ਹੀ
ਇਹ ਲਊ ਕਿਵੇਂ ਕਰਾਂ? ਉਹ ਠੀਕ ਆ, ਹੁਣ ਖੋਲੋ ਸ਼ੋ,
ਕਾ ਉਵੇਂ ਬਾਹਰ ਨਹੀਂ ਆਉਂਦਾ?
ਸ਼ੋ ਵੀ ਖੋਲਣੀ ਪੈਣੀ।
ਨਹੀਂ ਐ ਖਿੱਚਿਆ ਨਹੀਂ ਬਾਹਰ ਆਉਣਾ।
ਨਿਸ਼ਾਨੇ ਖੜ ਜਾ ਯਾਰ, ਇੱਥੇ ਤੇਰੀ ਮਾਂ
ਨਹੀਂ ਉਵੇਂ ਬਾਹਰ ਨਹੀਂ ਆਉਂਦਾ ਇਹ। ਪਿੱਛੇ ਨੂੰ
ਉਹ ਨਹੀਂ ਲਾ ਲੈਂਦੇ, ਖੁੱਲ ਹੀ ਗਿਆ ਹੁਣ।
ਮਿੱਤਰ ਆਹ ਰੇਸ ਦਾ ਵੀ ਨਟ ਸਾਡਾ ਡੈਗ ਪਿਆ, ਇਹ ਵੀ ਇੱਕ ਸਵੇਰੇ ਸੈੱਟ ਕਰਾਵਾਂਗੇ। ਚੱਕ ਦੇ ਚੱਕ ਦੇ ਬਸ। ਥੱਲੇ ਉਹ ਆ ਜਿਹੜਾ ਤੂੰ ਲਵਾਇਆ, ਮੈਨੂੰ ਲੱਗਦਾ ਉਸ ਤੋਂ ਬਾਅਦ ਖੋਲੀ ਨਹੀਂ ਕਦੇ ਸ਼ੋ। ਮਿੱਤਰੋ ਕਹਿੰਦੇ ਬੰਪਰ ਖੋਲਤਾ ਤੇ ਲੁੱਕ ਚੈੱਕ ਕਰੋ, ਬੰਪਰ ਤੋਂ ਬਿਨਾਂ ਕਿਹੋ ਜਿਹਾ ਲੱਗ ਰਿਹਾ।
ਮਿੰਦਰਾ।
ਥੱਲੇ ਜੇ ਨੂੰ ਚੁੱਕਦਾ ਸ਼ਾਨਾ ਸਾਡੇ ਨਾਲ ਆ। ਬਾਕੀ ਸ਼ੂ ਸ਼ੂ ਲੱਤ ਜਾਂਦਾ ਯਾਰ, ਨਟ ਡਿੱਗ ਪਿਆ, ਨਟ ਲਾ ਦੇਣਾ ਆਪਾਂ। ਤੇ ਬਾਕੀ ਓਕੇ ਦੀ ਰਿਪੋਰਟ ਆ, ਹਨਾ ਵੀ ਸ਼ਾਨਿਆ?
ਹਾਂਜੀ ਬਾਈ।
ਤੇ ਆ ਇੱਕ ਨਟ ਦਾ ਚੱਕਰ ਪੈ ਗਿਆ ਯਾਰ, ਖੁੱਲ ਤਾਂ ਗਿਆ।
ਉਹ ਖੁੱਲਿਆ ਨੀ ਹੁਣ ਕਹਿੰਦੇ।
ਆਹ ਨਟ ਨਾ ਵਿੱਚ ਉਹ ਉਹ ਡਿੱਕਾ ਪਾਉਂਦਾ ਆਵੇ, ਇਹਦੇ ਨਾਲ ਲੱਗ ਜਾਂਦਾ।
ਅੜ ਜਾਂਦਾ ਨਾਲ।
ਸ਼ੋ ਹੁਣ ਲਾਉਣੀ ਪੈਣੀ ਆ, ਇਹ ਦਿਮਾਗ 'ਚ ਹੀ ਨਹੀਂ ਆਈ
ਸ਼ੋਅ ਲਾ ਕੇ ਫੇਰ ਕੰਮ ਕਰਾਂਗੇ ਚਾਲੂ।
ਹਨਾ ਵੀ।
ਹੂੰ।
ਨਾ ਨਾ, ਇਹ ਰੋ ਉਹ ਕਹਿੰਦੇ ਰੋਲਸ ਰੋਏ ਵਾਂਗੂ ਖੁੱਲਦਾ ਇਹ, ਇਹ ਨਾ ਛੇੜ ਤੂੰ।
ਓਕੇ ਓਕੇ। ਬਟਨ ਨੱਪ ਗਏ।
ਹਾਂ, ਤੂੰ ਬਿਨਾਂ ਗਰਾਰੀਆਂ ਭੋਰੇਂਗਾ ਤੂੰ ਤਾਂ।
ਕਿਵੇਂ ਉਹ ਗਾਣਾ ਆਇਆ, ਸੈਲਫ ਵੱਜੀ ਤੇ ਦੋ ਪਿੰਡ ਠਾਏ।
ਆਏ ਹਾਏ, ਇਹ ਇਹਦੇ ਵੀ ਉਹੀ ਹਾਲ ਆ। ਲਓ ਵੀ ਮਿੱਤਰੋ, ਆਹ ਲਾਤਾ ਬੰਪਰ ਬਿਨਾਂ ਸ਼ੋਅ ਤੋਂ, ਦੇਖੋ ਜਮਾਂ ਹੀ ਹੋਰ ਹੀ ਜੇ ਲੱਗਣ ਲੱਗ ਪਿਆ। ਅੱਗੇ ਸੋਹਣਾ ਲੱਗਦਾ ਸੀ ਬੰਪਰ ਲਾ ਕੇ, ਹੁਣ ਵੀ ਸੋਹਣਾ ਲੱਗਦਾ। ਚਲੋ ਬਾ ਹੁਣ ਆਹ ਨਟ ਨੂੰ ਟਕਾ ਦੇਣੇ ਅਸੀਂ। ਤੇ ਬਾਕੀ ਓਕੇ ਦੀ ਰਿਪੋਰਟ ਆ, ਬੰਪਰ ਲਾਤਾ, ਬੰਪਰ ਲਾ ਰੱਖ ਦੇਣਾ ਘਰੇ। ਤੇ ਹਨੇਰਾ ਵੀ ਬਹੁਤ ਹੋ ਗਿਆ, ਸਾਢੇ ਨੌ, ਸਾਢੇ ਕੁ ਨੌ ਦਾ ਟਾਈਮ ਹੋ ਗਿਆ ਮੇਰੇ ਹਿਸਾਬ ਨਾਲ। ਤੇ ਮਿਲਦੇ ਹੁਣ ਅਗਲੇ ਵਲੌਗ ਦੇ ਵਿੱਚ। ਬੰਪਰ ਬੰਪਰ ਰੱਖ ਦਈਏ ਤੇ ਅਸੀਂ ਕੰਮ ਰੋਟੀ ਪਾਣੀ ਵੀ ਖਾ ਲਈਏ ਤੇ ਖਾਦ ਖੂਦ ਲਾਉਣੀ ਅਸੀਂ। ਤੇ ਮਿਲਦੇ ਹੁਣ ਅਗਲੇ ਵਲੌਗ ਦੇ ਵਿੱਚ। ਲਵ you ਸਾਰਿਆਂ ਨੂੰ।
ਉਹ ਤਾਂ ਆ ਗਿਆ।
ਲਾਈਕ, ਸ਼ੇਅਰ ਤੇ ਕਮੈਂਟ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਸਾਡੇ ਨੂੰ, ਹਨਾ ਵੀ ਕਾਸ਼। ਤੇ ਬੰਪਰ ਦੱਸੋ ਵੀ ਕਿੰਨਾ ਕੁ ਵੱਡਾ ਰਖਾਈਏ, ਤੇ ਵਿੱਚ ਆਪਾਂ ਬੇਸਾਂ ਬੂਸਾਂ ਲਵਾ ਦੇਣੀਆਂ। ਬਾਕੀ ਓਕੇ ਦੀ ਰਿਪੋਰਟ ਆ। ਲੁੱਕ ਵੇਖੋ ਤੁਸੀਂ ਉੱਪਰ ਕਿਹੋ ਜਿਹਾ ਲੱਗਦਾ। ਨਟ ਪਾਤਾ, ਇਧਰੋਂ ਨਟ ਨਹੀਂ ਪਾਇਆ। ਓਕੇ ਵੀ ਮਿੱਤਰੋ, ਮਿਲਦੇ ਆ। ਲਵ you ਆ ਸਾਰਿਆਂ ਨੂੰ। ਓਕੇ ਮਿੱਤਰੋ, ਦਿਨੇ ਲੁੱਕ ਚੈੱਕ ਕਰ ਲਓ ਮਹਿੰਦਰੇ ਦੀ ਬਿਨਾ ਬੰਪਰ ਤੋਂ, ਕਿਉਂ
ਉਹ ਲੈ ਲਓ ਕਿਉਂ।
ਕਿਵੇਂ ਲੱਗ ਰਹੀ ਆ? ਘੈਂਟ ਲੱਗਦੀ ਪਈ ਹੈ ਨਾ? ਓਕੇ ਦੀ ਰਿਪੋਰਟ ਹੋ ਗਿਆ ਕੰਮ ਤੇ।